ਅਸੀਂ ਅੱਜ ਪਹੁੰਚੇ ਹਾਂ ਪਿੰਡ ਕੁਤਬੀ ਨੰਗਲ, ਕਿ ਜੋ ਬਟਾਲਾ ਸ਼ਹਿਰ ਦੇ ਨਜ਼ਦੀਕ ਹੀ ਨਾਲ ਹੀ ਸੜਕ ਤੇ ਪਿੰਡ ਕੁਤਬੀ ਨੰਗਲ ਪੈਂਦਾ ਵਾ। ਕਿ ਉੱਥੇ ਅਸੀਂ ਨਾਲ ਹੀ ਕੁਤਬੀ ਨੰਗਲ ਕਬਰਿਸਤਾਨ ਮੜੀਆਂ ਵਿੱਚ ਪਹੁੰਚੇ ਹਾਂ, ਕਿ ਜਿੱਥੇ ਦੇਖੋ ਕਿ ਚਾਰੇ ਪਾਸੇ ਇੱਥੇ ਭੰਗ ਹੀ ਭੰਗ ਆ, ਹਰ ਇੱਕ ਪਾਸੇ ਇੱਥੇ ਭੰਗ ਹੀ ਭੰਗ ਹੋਈ ਪਈ ਆ। ਤੇ ਇੱਥੇ ਇੱਕ ਬਜ਼ੁਰਗ, ਕਹਿਣ ਦਾ ਭਾਵ ਕਿ ਬਜ਼ੁਰਗ 2 ਮਹੀਨੇ ਹੋ ਗਏ ਲਗਾਤਾਰ ਇੱਥੇ ਰਾਤ ਸੌਂਦਾ ਵਾ। ਤੇ ਇਹਨਾਂ ਨੂੰ ਦੱਸਿਆ ਜਾਂਦਾ ਕਿ ਪਿੰਡ ਦੇ ਮੋਹਤਬਰ ਵੱਲੋਂ ਕਿ 2 ਮਹੀਨੇ ਹੋ ਗਏ ਲਗਾਤਾਰ ਰਹਿੰਦਾ ਵਾ, ਕਿ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕਹਿੰਦੇ ਕਿ ਰਿਕੁਐਸਟ ਆ ਕਿ ਇਹਨਾਂ ਨੂੰ ਇੱਥੇ ਲਿਆ ਜਾਵੇ। ਆ ਬਾਪੂ ਜੀ ਨਾਲ ਗੱਲਬਾਤ ਕਰਨੇ ਆ ਕਿ ਦੇਖੋ ਇਹ 2 ਮਹੀਨੇ ਹੋ ਗਏ, ਰਾਤ ਦਾ ਵੇਲਾ ਵਾ, ਰਾਤ ਦਾ ਵੇਲਾ ਕਿ ਰਾਤ ਪੂਰੀ ਕੱਟਦਾ ਇਹ ਤੇ ਗੋਡੇ ਗੋਡੇ ਭੰਗ ਵੇਖੋ ਕਿੱਦਾਂ ਵਾ, ਤੇ ਇੱਟਾਂ ਖਿਲਰੀਆਂ ਵਾ, ਕਿੰਨਾ ਵਾ, ਕੋਈ ਇੱਥੇ ਕੱਖ ਕੰਨ ਵਿੱਚ ਕੋਈ ਸੱਪ, ਕੋਈ ਹੋਰ ਕੋਈ ਚੀਜ਼ ਜ਼ਹਿਰੀਲੀ ਲੜ ਜੇ ਤੇ ਕੌਣ ਜ਼ਿੰਮੇਵਾਰ ਆ? ਪਰਿਵਾਰਕ ਜਾਂ ਪਿੰਡ ਵਾਲੇ? ਪਰਿਵਾਰਕ ਜਾਂ ਪਿੰਡ ਵਾਲੇ? ਦੇਖੋ ਗੋਡੇ ਗੋਡੇ ਤੇ ਭੰਗ ਲੱਗੀ ਹੋਈ ਆ, ਗੋਡੇ ਗੋਡੇ ਭੰਗ ਉੱਗ ਚੁੱਕੀ ਆ, ਕੰਧਾਂ ਵੀ ਡਿੱਗੀਆਂ ਪਈਆਂ। ਕਬਰਿਸਤਾਨ ਮੜੀਆਂ ਵਿੱਚ ਪਹੁੰਚਿਆ ਪਿੰਡ ਕੁਤਬੀ ਨੰਗਲ ਵਿੱਚ ਕਿ ਦੇਖੋ ਬਾਪੂ ਜੀ ਰਾਤ ਨੂੰ ਇਕੱਲੇ ਹੀ ਸੌਂਦੇ ਆ, ਕਿ ਕੋਈ ਸੱਪ ਵੀ ਹੋ ਸਕਦਾ, ਕੋਈ ਜ਼ਹਿਰੀਲੀ ਚੀਜ਼ ਵੀ ਰਾਤ ਨੂੰ ਲੜ ਸਕਦੀ ਆ। ਆਓ ਤੁਹਾਨੂੰ ਬਾਪੂ ਜੀ ਨਾਲ ਉੱਥੇ ਮੌਜੂਦ ਗੱਲਬਾਤ ਕਰਨੇ ਆ ਬਾਪੂ ਜੀ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਕਿਹੜੇ ਪਿੰਡ ਤੋਂ ਤੁਸੀਂ ਰਹਿਣ ਵਾਲੇ ਜੀ?
ਧਾਰੀਵਾਲ।
ਧਾਰੀਵਾਲ ਤੋਂ ਆਏ ਜੀ? ਲੱਗੀ। ਅੱਛਾ, ਧਾਰੀਵਾਲ ਤੋਂ ਆਏ ਜੀ। ਤੇ ਤੁਹਾਡਾ ਨਾਮ ਕੀ ਆ?
ਤਰਸੇਮ ਸਿੰਘ।
ਤਰਸੇਮ ਸਿੰਘ। ਤੇ ਬਾਪੂ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਾਤ ਰਹਿੰਦੇ ਨੂੰ?
2 ਮਹੀਨੇ ਹੋ ਗਏ ਨੇ।
2 ਮਹੀਨੇ ਹੋ ਚੁੱਕੇ ਤੁਹਾਨੂੰ ਰਾਤ ਇੱਥੇ ਰਹਿੰਦੇ ਨੂੰ?
ਹਾਂਜੀ।
ਤੇ ਤੁਹਾਨੂੰ ਰਾਤ ਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੋਵੇ?
ਕੋਈ ਪਰੇਸ਼ਾਨੀ ਨਹੀਂ ਹੁੰਦੀ।
ਕੋਈ ਮਨ 'ਚ ਡਰ?
ਕੋਈ ਨਹੀਂ।
ਤੇ ਇੱਥੇ ਰਾਤ ਰਹਿੰਦੇ ਕਿਉਂ ਜੇ ਮੜੀਆਂ ਦੇ ਵਿੱਚ? ਤੁਸੀਂ ਇਕੱਲੇ ਕਿਉਂ ਸੌਂਦੇ ਜੀ?
ਕੋਈ ਗੱਲ ਨਹੀਂ, ਇਕੱਲਾ ਪਰਮਾਤਮਾ ਨੂੰ ਯਾਦ ਕਰੋ।
ਨਹੀਂ, ਚਲੋ ਪ੍ਰਮਾਤਮਾ ਤੇ ਹੈਗਾ ਹੀ ਹੈਗਾ ਵਾ, ਕੋਈ ਪਰਿਵਾਰਕ ਮੈਂਬਰ ਘਰ ਦੇ ਜੀ, ਕਿ ਉਹ ਮਗਰ ਤੁਹਾਨੂੰ ਕੀ ਰਹਿੰਦੇ ਨਹੀਂ ਤੁਹਾਡੇ ਘਰ ਜੀ?
ਮੈਂ ਦੱਸਿਆ ਵਾ, ਛੋਟੀ ਕੁੜੀ ਨੂੰ ਦੱਸਿਆ ਆ।
ਹਾਂਜੀ।
ਉਹ ਆਂਹਦੀ ਕੋਈ ਗੱਲ ਨਹੀਂ।
ਤੇ ਉਹਨਾਂ ਨੇ, ਤੁਹਾਡੀ ਛੋਟੀ ਕੁੜੀ ਨੇ ਕਿਹਾ ਕਿ ਮੜੀਆਂ 'ਚ ਸੌਂ ਰਾਤ ਨੂੰ ਜਾ ਕੇ?
ਨਹੀਂ, ਆਂਹਦੀ ਰਾਤ ਉੱਥੇ ਸੌਂ, ਦਿਨੇ ਘਰ ਆ ਜਾ ਕਰ।
ਤੇ ਉਹ ਤੁਹਾਨੂੰ ਰਾਤ ਘਰ ਕਿਉਂ ਨਹੀਂ ਸੌਂਦੇ?
ਮੈਂ ਉੱਦਾਂ ਹੀ ਫਿਰਦਾ ਤੁਰਦਾ ਰਹਿੰਦਾ।
ਨਹੀਂ, ਘਰੋਂ ਲਵਾਰਸ ਜੇ ਕਿ ਜਾਂ ਵੈਸੇ ਹੀ?
ਨਹੀਂ, ਲਵਾਰਸ ਨਹੀਂ ਮੈਂ ਹੈਗਾ।
ਹਾਂਜੀ। ਤੇ ਤੁਹਾਡੀ ਕੁੜੀ ਕਿੱਥੇ ਰਹਿੰਦੀ ਹੈ?
ਇੱਕ ਉੱਥੇ ਉੱਪਰ ਜਿੱਥੇ ਧਾਰੀਵਾਲ ਕੰਬਲ ਨਹੀਂ ਬਣਦੇ।
ਧਾਰੀਵਾਲ ਕੰਬਲ ਬਣਦੇ ਆ?
ਹਾਂ ਜੀ।